ਵਿਸਾਖੀ ਤੇ ਦਸ਼ਮ ਪਿਤਾ ਜੀ ਨੇ 2 ਚੀਜ਼ਾਂ ਘਰੋਂ ਕੱਢਣ ਨੂੰ ਕਿਹਾ ਸੀ। ਬਾਬਾ ਕੁਲਵੰਤ ਸਿੰਘ ਜੀ ਨੇ ਦੱਸੀਆਂ ਹੈਰਾਨੀਜਨਕ ਗੱਲਾਂ, ਸੁਣ ਕੇ ਹੈਰਾਨ ਹੋ ਜਾਓਗੇ ਤੁਸੀਂ ਸਾਰੇ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ, ਸਤਿਗੁਰੂ ਜੀ ਕਿਰਪਾ ਕਰਨ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਵਾਗਤ। ਤੁਸੀਂ ਬਹੁਤ ਜ਼ਿਆਦਾ ਪਿਆਰ ਹੁਣ ਤੱਕ ਦਿੱਤਾ ਹੈ, ਅੱਗੇ ਵੀ ਉਮੀਦ ਹੈ ਕਿ ਤੁਸੀਂ ਇਸੇ ਤਰ੍ਹਾਂ ਸਾਰੇ ਪਿਆਰ ਬਣਾਈ ਰੱਖੋਗੇ। ਸੋ ਗੁਰਮੁਖ ਪਿਆਰਿਓ, ਆਪ ਸੰਗਤ ਪਰਮਾਤਮਾ ਰੂਪ ਸਾਰੇ ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਵਿਸਾਖੀ ਆ ਰਹੀ ਹੈ। ਮੈਂ ਇੱਕ ਬੇਨਤੀ ਆਪ ਸਭ ਦੇ ਚਰਨਾਂ ਦੇ ਵਿੱਚ ਕਰਦਾ ਕਿ ਚਾਹੇ ਅਨੰਦਪੁਰ ਸਾਹਿਬ ਜਾਓ ਜਾਂ ਆਪਾਂ ਕਿਤੇ ਵੀ ਨਹੀਂ ਜਾ ਸਕਦੇ, ਆਪੋ ਆਪਣੇ ਨੇੜੇ ਪਿੰਡ ਦੇ ਵਿੱਚ ਗੁਰੂ ਘਰ ਹੈ, ਉੱਥੇ ਜਾ ਕੇ ਜ਼ਰੂਰ ਮੱਥਾ ਟੇਕੋ ਸ਼ਰਧਾ ਭਾਵਨਾ ਦੇ ਸਹਿਤ। ਸਾਧ ਸੰਗਤ, ਜੇਕਰ ਦਮਦਮਾ ਸਾਹਿਬ ਜਾ ਸਕਦੇ ਹੋ ਤੇ ਦਮਦਮਾ ਸਾਹਿਬ ਜਾਇਓ, ਕਦੇ ਜਾ ਕੇ ਉਸ ਦ੍ਰਿਸ਼ ਨੂੰ ਜ਼ਰੂਰ ਯਾਦ ਕਰਿਓ ਕਿ ਜਦੋਂ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਵਿਸਾਖੀ ਤੇ ਨੇ ਤੇ ਉਸ ਵਕਤ ਮਾਤਾ ਸਾਹਿਬ ਕੌਰ ਉਹ ਆ ਕੇ ਪੁੱਛਦੇ ਨੇ, ਸਤਿਗੁਰੂ ਚਾਰੋਂ ਲਾਲ ਕਿੱਥੇ ਨੇ? ਤੇ ਮੇਰੇ ਪਾਤਸ਼ਾਹ ਕਹਿੰਦੇ ਨੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਉਹ ਬਚਨਾਂ ਨੂੰ ਯਾਦ ਕਰਿਓ ਮੇਰੇ ਸਤਿਗੁਰੂ ਜੋ ਬਚਨ ਉਸ ਵਿਸਾਖੀ ਤੇ ਮੇਰੇ ਪਾਤਸ਼ਾਹ ਨੇ ਕੀਤੇ ਸਨ। ਗੁਰਮੁਖ ਪਿਆਰਿਓ, ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਵਿਸਾਖੀ ਦੇ ਨਾਲ ਬਹੁਤ ਗੂੜ੍ਹਾ ਤੇ ਗਹਿਰਾ ਨਾਤਾ ਸਾਡਾ ਦੱਸਦੇ ਨੇ। 1699 ਦੀ ਵਿਸਾਖੀ ਨੂੰ ਖਾਲਸਾ ਪੰਥ ਦੀ ਸਾਜਨਾ ਹੋਈ, ਇਹ ਆਪਾਂ ਸਾਰੇ ਜਾਣਦੇ ਹਾਂ। ਪਰ ਸਾਧ ਸੰਗਤ, ਗੁਰੂ ਨੇ ਇੱਕ ਵਾਰੀ ਖਾਲਸਾ ਪੰਥ ਸਜਾ ਦਿੱਤਾ, ਇਸ ਪੰਥ ਨੂੰ ਇੱਕ ਨਵੀਂ ਪਹਿਚਾਣ, ਇੱਕ ਨਵੀਂ ਦਿੱਖ ਦੇ ਦਿੱਤੀ। ਗੁਰਮੁਖ ਪਿਆਰਿਓ, ਹੁਣ ਅਸੀਂ ਇਸ ਪੰਥ ਲਈ ਕੀ ਕਰ ਰਹੇ ਹਾਂ? ਇਸ ਪੰਥ ਲਈ ਅਸੀਂ ਆਪਣੇ ਨਵੇਂ ਕਾਰਜ ਕੀ ਕਰ ਰਹੇ ਹਾਂ? ਇਸ ਪੰਥ ਦੇ ਰਾਖੇ ਬਣ ਕੇ ਕੀ ਅਸੀਂ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ? ਇਸ ਪੰਥ ਨੂੰ ਸਵਾਰਨ ਦੇ ਲਈ ਅਸੀਂ ਕੀ ਕਰ ਰਹੇ ਹਾਂ? ਇਸ ਪੰਥ ਦੇ ਅਸੀਂ ਕੀ ਚੱਲ ਰਹੇ ਹਾਂ ਮਾਰਗ ਤੇ? ਕੀ ਅਸੀਂ ਇਸ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਹਾਂ? ਇਸ ਦੌਰ ਨੂੰ ਅਸੀਂ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਹਾਂ? ਸਾਡੇ ਅੰਦਰ ਕੀ ਕੀ ਸਵਾਲ ਹੈ? ਮੈਂ ਬੇਨਤੀ ਕਰਾਂ ਸਾਧ ਸੰਗਤ, ਆਪਣੇ ਘਰੋਂ ਇਹ 2 ਚੀਜ਼ਾਂ ਇਸ ਵਿਸਾਖੀ ਤੇ ਜ਼ਰੂਰ ਕੱਢ ਦਿਓ। ਕਿਹੜੀਆਂ? ਇੱਕ ਤੇ ਆਪਣੇ ਮਨ ਦੇ ਵਿੱਚੋਂ ਆਲਸ, ਇੱਕ ਗੁਰੂ ਤੋਂ ਜਿਹੜਾ ਹੈ ਆਪਾਂ ਸਿੱਖਿਆ ਲੈਣੀ ਹੈ, ਨਾ ਕਿ ਆਪਾਂ ਉਹਦੇ ਤੋਂ ਦੂਰ ਭੱਜਣਾ ਹੈ। ਸਤਿਗੁਰੂ ਤੋਂ ਬਿਲਕੁਲ ਵੀ ਦੂਰ ਨਹੀਂ ਜਾਣਾ, ਮੇਰੇ ਪਾਤਸ਼ਾਹ ਤੋਂ ਦੂਰ ਨਹੀਂ ਜਾਣਾ। ਜਿਹੜਾ ਇਹ ਡਰ ਹੈ ਨਾ ਅਜੀਬ ਜਿਹਾ, ਇਹ ਡਰ ਆਪਣੇ ਦਿਲ ਚੋਂ ਕੱਢ ਦਈਏ, ਆਪਣੇ ਮਨ ਚੋਂ ਕੱਢ ਦਈਏ ਸਾਧ ਸੰਗਤ।
ਕਿਉਂਕਿ ਬਹੁਤੇ ਲੋਕ ਅੰਮ੍ਰਿਤ ਨਹੀਂ ਛਕਦੇ, ਗੁਰੂ ਘਰਾਂ 'ਚ ਜਾ ਕੇ ਦਰਸ਼ਨ ਕਰਦੇ ਨੇ, ਸੇਵਾ ਸਿਮਰਨ ਤੇ ਕਰਦੇ ਨੇ, ਪਰ ਸਤਿਗੁਰੂ ਦਾ ਅੰਮ੍ਰਿਤ ਨਹੀਂ ਛਕਦੇ, ਗੁਰੂ ਕਾ ਅੰਮ੍ਰਿਤ ਨਹੀਂ ਛਕਦੇ। ਸਾਧ ਸੰਗਤ, ਖੰਡੇ ਬਾਟੇ ਕੀ ਪੌਲ ਨਹੀਂ ਲੈਂਦੇ। ਕਹਿੰਦੇ ਜੀ ਕੀ ਲੋੜ ਹੈ, ਅਸੀਂ ਕਿਹੜਾ ਕੁਝ ਖਾਂਦੇ ਪੀਂਦੇ ਹਾਂ। ਮੈਂ ਕਹਿੰਦਾ ਹੁੰਦਾ ਕਿ ਵਿਸਾਖੀ ਆ ਰਹੀ ਹੈ, ਆਪਾਂ ਆਪਣੇ ਆਪ ਨੂੰ ਗੁਰੂ ਵਾਲਾ ਬਣਾਈਏ, 1699 ਦੀ ਵਿਸਾਖੀ ਨੂੰ ਯਾਦ ਕਰੀਏ, ਜਾਂ ਫਿਰ ਇਹ ਸਵਾਲ ਕਰਨ ਤੋਂ ਪਹਿਲਾਂ ਜੇ ਸਾਡੇ ਘਰ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਸਵੀਰ ਹੈ ਨਾ, ਤਾਂ ਉਸ ਤਸਵੀਰ ਦੇ ਅੱਗੇ ਖੜ੍ਹ ਕੇ ਜੇ ਹਿੰਮਤ ਹੈ ਸਵਾਲ ਕਰੀਏ, ਚਿੱਤਰ ਦਰਸ਼ਨ ਕਰੀਏ ਕਿ ਸਤਿਗੁਰੂ ਤੁਸੀਂ ਅੰਮ੍ਰਿਤ ਤਿਆਰ ਕੀਤਾ, ਤੁਸੀਂ ਅੰਮ੍ਰਿਤ ਦੀ ਪੌਹਲ ਤਿਆਰ ਕੀਤੀ ਮੇਰੇ ਪਾਤਸ਼ਾਹ, ਤੁਸੀਂ ਆਪੇ ਗੁਰ ਚੇਲਾ ਦਾ ਸਿਧਾਂਤ ਵੀ ਦਿੱਤਾ। ਸਾਧ ਸੰਗਤ, ਜੇ ਹੁਣ ਆਪਾਂ ਸਵਾਲ ਕਰੀਏ ਵੀ ਸਤਿਗੁਰ ਨੇ ਆਪ ਹੀ ਅੰਮ੍ਰਿਤ ਤਿਆਰ ਕੀਤਾ ਤੇ ਮੇਰੇ ਪਾਤਸ਼ਾਹ ਨੇ ਅੰਮ੍ਰਿਤ ਤਿਆਰ ਕਰਕੇ ਪੰਜ ਪਿਆਰਿਆਂ ਨੂੰ ਛਕਾਇਆ ਤੇ ਫਿਰ ਪੰਜ ਪਿਆਰਿਆਂ ਤੋਂ ਆਪ ਹੀ ਛਕਿਆ, ਆਪੇ ਗੁਰੂ ਚੇਲਾ ਦਾ ਸਿਧਾਂਤ ਸਾਨੂੰ ਦਿੱਤਾ, ਫਿਰ ਸਤਿਗੁਰੂ ਨੂੰ ਅੰਮ੍ਰਿਤ ਛਕਣ ਦੀ ਕੀ ਲੋੜ ਸੀ? ਜੇ ਸਤਿਗੁਰੂ ਨੇ ਅੰਮ੍ਰਿਤ ਛਕਿਆ ਹੈ ਤੇ ਪਿਆਰਿਓ ਅੱਜ ਸਾਨੂੰ ਵੀ ਅੰਮ੍ਰਿਤ ਛਕਣਾ ਪੈਣਾ, ਸਾਨੂੰ ਵੀ ਅੰਮ੍ਰਿਤ ਛਕਣਾ ਪੈਣਾ ਕਿ ਨਹੀਂ ਪੈਣਾ? ਅਸੀਂ ਕਹਿੰਦੇ ਅਸੀਂ ਕਿਹੜਾ ਕੁਝ ਛਕਦੇ ਹਾਂ ਜੀ, ਸਾਨੂੰ ਕਿਹੜੀ ਲੋੜ ਹੈ ਜੀ ਅੰਮ੍ਰਿਤ ਛਕਣ ਦੀ। ਚਾਹੇ ਛਕਦੇ ਹਾਂ ਚਾਹੇ ਨਹੀਂ ਛਕਦੇ, ਅੰਮ੍ਰਿਤ ਇੱਕ ਮੋਹਰ ਹੈ ਪਿਆਰਿਓ ਕਿ ਇਹ ਗੁਰੂ ਕਾ ਸਿੱਖ ਹੈ। ਪੰਜ ਕਕਾਰ ਇੱਕ ਪਹਿਚਾਣ ਨੇ ਕਿ ਇਹ ਗੁਰੂ ਕਾ ਸਿੱਖ ਹੈ, ਇਹ ਧੰਨ ਗੁਰੂ ਬਾਜਾਂ ਵਾਲੇ ਦਾ ਸਿੱਖ ਹੈ, ਇਹ ਮੋਹਰ ਹੈ। ਹੁਣ ਦੂਜੀ ਗੱਲ ਸਾਧ ਸੰਗਤ, ਆਪਾਂ ਇਹਨਾਂ ਗੱਲਾਂ ਦਾ ਧਿਆਨ ਰੱਖੀਏ, ਅੰਮ੍ਰਿਤ ਛਕੀਏ ਸਿੰਘ ਸਜੀਏ। ਚਲੋ ਅੰਮ੍ਰਿਤ ਨਹੀਂ ਛਕਣਾ ਹਜੇ, ਕਈ ਵਾਰੀ ਇਹ ਹੁੰਦਾ ਨਾ ਮਨ ਨਹੀਂ ਮੰਨਦਾ ਵੀ ਹਾਲੇ ਤਾਂ ਸਮਾਂ ਥੋੜ੍ਹਾ ਰਹਿ ਗਿਆ ਜੀ, ਵਿਸਾਖੀ ਤੇ ਅੰਮ੍ਰਿਤ ਛਕੂੰ ਜੀ, ਕਿਵੇਂ ਐਵੇਂ ਰਹਿਤ ਰੱਖੂੰ ਜੇ ਉਹ, ਬਹੁਤ ਤਰ੍ਹਾਂ ਦੇ ਸਵਾਲ ਹੁੰਦੇ ਨੇ। ਪਰ ਮੈਂ ਬੇਨਤੀ ਕਰਦਾ ਹੁੰਦਾ ਕਿ ਅੰਮ੍ਰਿਤ ਨਹੀਂ ਛਕਣਾ, ਅਗਲੇ ਸਾਲ ਛਕ ਲਿਓ। ਇਸ ਵਾਰੀ ਪ੍ਰਣ ਕਰੋ, ਮੇਰੀਆਂ ਭੈਣਾਂ ਪ੍ਰਣ ਕਰਿਓ ਕਿ ਆਪਾਂ ਵਿਸਾਖੀ ਤੇ ਨਾ ਚੁੰਨੀ ਲੈਣੀ ਹੈ, ਕਿਉਂਕਿ ਚੁੰਨੀ ਸਾਡੇ ਚੋਂ ਗਾਇਬ ਹੋ ਗਈ। ਮੈਂ ਕਈ ਵਾਰੀ ਵੇਖਦਾ ਹੁੰਦਾ ਜਦੋਂ ਗੁਰੂ ਘਰ ਸਾਡੀਆਂ ਭੈਣਾਂ ਕੋਈ ਮੱਥਾ ਟੇਕਦੀਆਂ ਨਾ, ਇੱਕ ਉਹਨਾਂ ਕੋਲੇ ਪਹਿਲੀ ਗੱਲ ਰੁਮਾਲ ਨਹੀਂ ਹੁੰਦੀ, ਕਿਉਂਕਿ ਚੁੰਨੀ ਤਾਂ ਉਹਨਾਂ ਨੇ ਛੱਡ ਹੀ ਦਿੱਤੀ ਲੈਣੀ, ਚੁੰਨੀ ਤੇ ਹੈ ਹੀ ਨਹੀਂ। ਜਿਨ੍ਹਾਂ ਦੇ ਕੋਲ ਚੁੰਨੀ ਹੈ ਉਹ ਧੰਨਤਾ ਦੇ ਯੋਗ ਨੇ ਮੇਰੀਆਂ ਭੈਣਾਂ ਮਾਤਾਵਾਂ। ਤੇ ਸਾਧ ਸੰਗਤ ਇੱਕ ਛੋਟੀ ਜਿਹੀ ਰੁਮਾਲੜੀ ਜਿਹੀ ਹੁੰਦੀ ਹੈ, ਉਸੇ ਰੁਮਾਲੜੀ ਨਾਲ ਉਹ ਨਲੀਆਂ ਪੂੰਝਦੀਆਂ ਤੇ ਉਹੀ ਰੁਮਾਲੜੀ ਨੂੰ ਸਿਰ ਤੇ ਇੱਕ ਹੱਥ ਉਹਨਾਂ ਨੇ ਰੁਮਾਲੜੀ ਜਿਹੀ ਨੂੰ ਪਾਇਆ ਹੁੰਦਾ ਤੇ ਇੱਕ ਧਰਤੀ ਤੇ ਹੁੰਦਾ ਹੈ, ਸਤਿਗੁਰੂ ਨੂੰ ਮੱਥਾ ਟੇਕ ਰਹੀਆਂ। ਉਹ ਭਾਵਨਾ ਨਹੀਂ ਬਣਦੀ। ਅੱਧੇ ਕੇਸ ਨੰਗੇ, ਕੀ ਛੋਟੀ ਜਿਹੀ ਰੁਮਾਲੀ ਜਿਹੀ ਦੇ ਨਾਲ ਅਸੀਂ ਕੇਸਾਂ ਨੂੰ ਢੱਕ ਰਹੇ ਹਾਂ। ਸਾਧ ਸੰਗਤ ਇਹ ਸਤਿਕਾਰ ਨਹੀਂ ਹੈ, ਇੱਕ ਫਾਰਮੈਲਿਟੀ ਹੈ ਵੀ ਕੇਸ ਢੱਕਣੇ ਪੈਣਗੇ। ਤੇ ਬਹੁਤੇ ਵੀਰ ਭੈਣ ਸਾਡੇ ਨਾ ਮੱਥਾ ਟੇਕਣ ਹੀ ਕਹਿੰਦੇ ਜੀ ਸਿਰ ਢੱਕਣਾ ਪਊਗਾ। ਤੇ ਬਹੁਤੇ ਵੀਰ ਭੈਣ ਨਾ ਮੱਥਾ ਟੇਕਣ ਨਹੀਂ ਜਾਂਦੇ, ਕਹਿੰਦੇ ਜੀ ਵਾਲਾਂ ਦਾ ਹੇਅਰ ਸਟਾਈਲ ਖਰਾਬ ਹੋਊਗਾ। ਮੈਂ ਤੇ ਹੈਰਾਨ ਹੁੰਦਾ ਵੀ ਅਸੀਂ ਕਿਹੜੇ ਹੱਕ ਨਾਲ ਕਿਹੜੇ ਮੂੰਹ ਨਾਲ ਗੁਰੂ ਨੂੰ ਕਹਿੰਦੇ ਹਾਂ ਵੀ ਸਾਡੇ ਤੇ ਕਿਰਪਾ ਕਰ। ਅਸੀਂ ਕਦੇ 1% ਵੀ ਉਹਨੂੰ ਪਿਆਰ ਜਾਂ ਸਤਿਕਾਰ ਜਾਂ ਅਸੀਂ ਕੁਝ ਵੀ ਉਹਨੂੰ ਦੇਣ ਲਈ ਤਿਆਰ ਨਹੀਂ ਹੈਗੇ। ਅਸੀਂ ਕਹਿ ਨਹੀਂ ਸਕਦੇ ਵੀ ਸਤਿਗੁਰੂ ਸਾਡੇ ਤੇ ਕਿਰਪਾ ਕਰ, ਜਦੋਂ ਅਸੀਂ ਆਪ ਨੂੰ ਅਹਿਮੀਅਤ ਨਹੀਂ ਦਿੰਦੇ।
ਅਸੀਂ ਅੰਮ੍ਰਿਤ ਨਹੀਂ ਛਕਣਾ, ਪ੍ਰਣ ਕਰਿਓ। ਇੱਕ ਮੈਂ ਗੱਲ ਕਰ ਰਿਹਾ ਸੀ ਕਿ ਮੇਰੀਆਂ ਭੈਣਾਂ ਚੁੰਨੀ ਧਾਰੀ ਹੋਣ, ਚੁੰਨੀ ਨੂੰ ਜ਼ਰੂਰ ਲੈਣ। ਤੇ ਸਾਧ ਸੰਗਤ, ਔਰ ਦੂਜੀ ਗੱਲ ਕਿ ਸਾਡੇ ਜਿਹੜੇ ਵੀਰ ਨੇ ਉਹ ਪੱਗ ਜ਼ਰੂਰ ਬੰਨਣ, ਦਸਤਾਰ ਸਜਾਉਣ, ਕੇਸਾਂ ਨੂੰ ਰੱਖ ਲਓ, ਕੇਸਾਂ ਧਾਰੀ ਹੋ ਜਾਓ, ਸਹਿਜ ਧਾਰੀ ਬਣ ਜਾਓ, ਅੰਮ੍ਰਿਤ ਅਗਲੇ ਸਾਲ ਛਕ ਲਿਓ, ਸਤਿਗੁਰੂ ਕਿਰਪਾ ਕਰਨਗੇ। ਉਹਦੇ ਅੱਗੇ ਅਰਦਾਸ ਕਰਿਓ ਕਿ ਸਤਿਗੁਰੂ ਆਪ ਹੀ ਕਿਰਪਾ ਕਰ। ਹੁਣ ਕਹਿੰਦੇ ਜੀ ਅੰਮ੍ਰਿਤ ਛਕਣਾ ਤੇ ਬਹੁਤ ਔਖਾ ਜੀ, ਰਹਿਤ ਰੱਖਣੀ ਬਹੁਤ ਔਖੀ ਹੈ। ਜੇ ਗੁਰੂ ਤੇ ਭਰੋਸਾ ਹੋਵੇ, ਸਤਿਗੁਰੂ ਅੱਗੇ ਭਰੋਸਾ ਹੋਵੇ ਤੇ ਦੋਵੇਂ ਹੱਥ ਜੋੜ ਕੇ ਉਹਨੂੰ ਅਰਦਾਸ ਕਰ ਦਿਓ, ਸਤਿਗੁਰੂ ਮੈਂ ਰਹਿਤ ਨਹੀਂ ਰੱਖਣੀ, ਮੇਤੋਂ ਰਹਿਤ ਤੂੰ ਰਖਾਈ ਆਪ ਹੀ। ਅੰਮ੍ਰਿਤ ਮੈਂ ਨਹੀਂ ਛਕਣਾ ਸਤਿਗੁਰੂ, ਅੰਮ੍ਰਿਤ ਮੇਤੋਂ ਤੂੰ ਛਕਵਾਉਣਾ ਹੈ ਤੇ ਮੇਰੇ ਤੇ ਕਿਰਪਾ ਕਰਦੀਂ, ਮੇਰਾ ਜੀਵਨ ਬਦਲ ਜਾਏ ਤੇ ਮੇਰੇ ਤੇ ਐਸੀ ਕਿਰਪਾ ਕਰ ਦੇ, ਮੇਤੋਂ ਰਹਿਤ ਰਹਿ ਜਾਏ ਸਤਿਗੁਰੂ, ਜਿੱਥੇ ਮੈਂ ਜੀਵਨ ਰੱਖ। ਆਪਾਂ ਆਪਣੀ ਜੇਬ ਦੇ ਵਿੱਚ ਲੱਖ 1.5 ਲੱਖ ਦਾ ਆਈਫੋਨ ਹੈ, ਉਹਨੂੰ ਸੰਭਾਲ ਕੇ ਰੱਖਦੇ ਹਾਂ ਕਿ ਨਹੀਂ ਰੱਖਦੇ? ਫਿਰ ਰਹਿਤ ਰੱਖਣੀ ਇਦੋਂ ਵੱਡੀ ਗੱਲ ਤੇ ਕੋਈ ਹੈ ਨਹੀਂ ਨਾ। ਰਹਿਤ ਤੇ ਬਹੁਤ ਇੱਕ ਆਪਣੇ ਸਰੀਰ ਦਾ ਇੱਕ ਹਿੱਸਾ ਆ, ਉਹਨੂੰ ਆਪਾਂ ਸੰਭਾਲ ਕੇ ਰੱਖਦੇ ਹਾਂ, ਉਹਨੂੰ ਆਪਾਂ ਕੇਵਲ ਸੰਭਾਲ ਕੇ ਰੱਖਣਾ, ਉਹਨੂੰ ਆਪਾਂ ਸੰਭਾਲ ਕੇ ਵੀ ਕਿਸ ਤਰ੍ਹਾਂ ਰੱਖਣਾ, ਉਹ ਆਪਾਂ ਗੁਰੂ ਤੇ ਛੱਡ ਦਈਏ। ਸਤਿਗੁਰੂ ਦੱਸਦੇ ਨੇ, ਸਿੱਖ ਰਹਿਤ ਮਰਜ਼ਾਦਾ ਨੂੰ ਪੜ੍ਹੀ ਜਾਓ, ਤੁਹਾਨੂੰ ਪਤਾ ਲੱਗ ਜਾਏਗਾ ਕਿ ਰਹਿਤ ਨੂੰ ਕਿਸ ਤਰ੍ਹਾਂ ਸਾਂਭਣਾ। ਔਰ ਦੂਜੀ ਗੱਲ ਮੈਂ ਫਿਰ ਬੇਨਤੀ ਕਰਾਂ ਸਾਧ ਸੰਗਤ, ਆਪਣੇ ਘਰ ਇਹ ਫਾਲਤੂ ਦੀਆਂ ਫੋਕੀਆਂ ਗੱਲਾਂ ਹਿਰਦੇ ਰੂਪ ਘਰ ਦੇ ਵਿੱਚੋਂ ਕੱਢੀਏ, ਤੇ ਦੂਜੀ ਗੱਲ ਸਾਧ ਸੰਗਤ ਆਪਣੇ ਮਨ ਦੇ ਵਿੱਚੋਂ ਇਹ ਗੱਲ ਕੱਢੀਏ, ਤੇ ਆਪਾਂ ਆਪਣੇ ਘਰ ਦੇ ਜਿਹੜਾ ਮਨੁੱਖੀ ਘਰ ਹੈ ਨਾ ਸਾਡਾ, ਉਹਦੇ ਵਿੱਚੋਂ ਆਪਾਂ ਦਲਿੱਦਰ ਨੂੰ ਕੱਢ ਦਈਏ ਕਿ ਸਤਿਗੁਰੂ ਕਿਰਪਾ ਕਰਿਓ, ਮਾੜੀਆਂ ਚੀਜ਼ਾਂ ਨੂੰ ਕੱਢ ਦਿਓ, ਤੇ ਉੱਥੇ ਗੁਰਬਾਣੀ ਦਾ ਪਾਠ ਲੈ ਆਓ, ਗੁਰਬਾਣੀ ਦੀ ਪੋਥੀ ਲੈ ਆਓ ਤੇ ਬੈਠ ਕੇ ਪਾਠ ਕਰੋ ਸਾਰੇ ਜਾਣੇ। 10 ਮਿੰਟ, 15 ਮਿੰਟ, ਅੱਧਾ ਘੰਟਾ ਸਾਰੇ ਲਾਓ, ਸਤਿਗੁਰੂ ਦੀ ਕਿਰਪਾ ਹੋ ਜਾਣੀ ਹੈ, ਮੇਰੇ ਪਾਤਸ਼ਾਹ ਦੀ ਕਿਰਪਾ ਹੋ ਜਾਣੀ ਹੈ। ਜਦੋਂ ਗੁਰੂ ਦੀ ਕਿਰਪਾ ਹੋ ਜਾਏ ਪਿਆਰਿਓ, ਤੇ ਫਿਰ ਮੈਂ ਕਹਿੰਦਾ ਉੱਥੇ ਬਹੁਤ ਸਾਰੀਆਂ ਖੁਸ਼ੀਆਂ ਪਧਾਰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।